ਜੋ ਲੱਗਦਾ ਇਹਨਾਂ ਲੱਗਿਆ ਸਾਨੂੰ ਪਿੰਡ ਵਾਸੀਆਂ ਨੂੰ ਵੀ ਸਾਰਿਆਂ ਨੂੰ ਵੀ ਇੱਕ ਪੰਜਾਬ ਚ ਜ਼ਮੀਨ ਅਕਵਾਇਰ ਕੀਤੀ ਜਾ ਰਹੀ ਹੈ ਜਿਵੇਂ ਤਰ੍ਹਾਂ ਜਿਵੇਂ ਗਲਾਡਾ ਵੱਲੋਂ ਲਗਭਗ 250 ਇੱਟ ਦੇ ਕਰੀਬ ਪਿੰਡ ਬਾਲੰਦ ਦੀ ਜ਼ਮੀਨ ਹੈ ਜਿਹੜੀ ਉਹ ਨਮੀਆ ਅਰਵਾ ਸਟੇਟ ਆਫ ਡਿਵੈਲਪਮੈਂਟ ਵਾਸਤੇ ਇੱਕ ਵਾਰ ਕੀਤੀ ਜਾਣੀ ਹੈ ਜੋ ਇਸ ਲੈਟਰ ਦੇ ਮੁਤਾਬਿਕ ਆ ਰਿਹਾ ਹੈ ਤੇ ਜਿਹੜਾ ਪਿੰਡ ਦਾ ਕੱਟਾ ਇਸੇ ਸੰਬੰਧ ਚ ਹੋਇਆ ਤੁਹਾਨੂੰ ਪਤਾ ਹੀ ਹੈ ਵੀ ਜਦੋਂ ਇਹਦੀ ਗੱਲ ਪਤਾ ਲੱਗਾ ਸੋ ਸਾਰੇ ਖੇਤੀਬਾੜੀ ਕਰਨ ਵਾਲੇ ਕਿਸਾਨ ਭਰਾ ਨੇ ਆਪਣੇ ਵੀਰ ਨੇ ਤੇ ਇਹਨਾਂ ਨੂੰ ਲੱਗਦਾ ਪਿੰਡ ਵਾਲਿਆਂ ਨੇ ਇਹੀ ਗੱਲ ਕੀਤੀ ਹੈ ਵੀ ਸਾਨੂੰ ਕੋਈ ਵੀ ਇਸ ਤਰ੍ਹਾਂ ਦੀ ਜਿਹਾ ਅਕਵਾਇਰ ਨਾ ਕੀਤੀ ਹੈ। ਉਹ ਵੀ ਤੁਹਾਨੂੰ ਪਤਾ ਹੈ ਬਸਾ ਇਹਨਾਂ ਨੇ ਜਮੀਨਾਂ ਚਲਾਈਆਂ ਨੇ ਇੱਥੇ ਟਿੱਬੇ ਲੱਗੇ ਹੁੰਦੇ ਸੀ ਕਿਸੇ ਟਾਈਮ ਇੱਥੇ ਹੁਣੋਂ ਬਸ ਤੇ ਇਹਨਾਂ ਦਾ ਮੇਨ ਮੰਗ ਇਹ ਹੀ ਆ ਵੀ ਕਿਸੇ ਤਰ੍ਹਾਂ ਦੀ ਕੋਈ ਵੀ ਇੱਥੇ ਜਮੀਨ ਦੀ ਅਕਵਾਇਰ ਨਾ ਕੀਤੀ ਜਾਵੇ। ਤੇ ਉਹਦੇ ਵਾਸਤੇ ਪਿੰਡ ਵਾਲਿਆਂ ਨੇ ਮਤਾਂ ਵੀ ਪਾਇਆ ਤੇ ਮੈਂ ਪੀਐਨ ਨੂੰ ਬਹੁਤ ਵਿਸ਼ਵਾਸ ਹਾਂ ਵੀ ਇਹਨਾਂ ਦੇ ਨਾਲ ਖੜਾ ਮੈਂ ਇਹਨਾਂ ਦੀ ਆਵਾਜ਼ ਉੱਤੇ ਲੱਗੇ ਜਾਊਂਗੇ ਤੇ ਮੇਨ ਮਰੂਆ ਵੀ ਸਾਰਾ ਮੁੱਦਾ ਹੈ ਕੀ ਹੈ ਇਹਦੇ ਬਾਰੇ ਵੀ ਅਸੀਂ ਪਤਾ ਕਰਦਾ ਵੀ ਗੱਲਬਾਤ ਹੈ ਕੀ ਕੀ ਨਹੀਂ ਕਿਉਂਕਿ ਇਹਨਾਂ ਦੇ ਦੱਸਣ ਮੁਤਾਬਕ ਵੀ ਇਹ ਜਿਹੜੀ ਗੱਲਬਾਤ ਆ ਸ਼ਾਇਦ 2013 ਤੋਂ ਚੱਲੀ ਆ ਰਹੀ ਹੈ ਬਾਕੀ ਬਾਕੀ ਮੀਡੀਆ ਵੀ ਨੇ ਇਹ ਜਿਹੜੀ ਮੀਟਿੰਗਾਂ ਇਹ ਵੀ ਮੇਰੇ ਨਾਲ 17ਵੀਂ ਮੀਟਿੰਗ ਦੱਸਦੇ ਨੇ 12ਵੀਂ ਮੀਟਿੰਗ ਹੋਈ ਹੈ ਜਿੱਥੇ ਇਸ ਜਿਹੜੀਆਂ ਇਹ ਅਲੱਗ-ਅਲੱਗ ਤਵਰੀਜਾਂ ਸੀਗੀਆਂ ਇਹਨੂੰ ਪ੍ਰਮਾਨਗੀ ਮਿਲੀ ਹੈ ਇਸ ਮੀਟਿੰਗ ਦੇ ਵਿੱਚ ਤੇ ਬਾਕੀ ਮੈਂ ਵੀ ਉਹਨੂੰ ਹੀ ਕਹਿੰਦੇ ਵੀ ਜੋ ਗੱਲਬਾਤ ਹੈਗੀ ਹੈ ਜਿਵੇਂ ਵੀ ਇਹ ਕਿ ਮੈਂ ਕਲੀਅਰ ਕਰਕੇ ਇਹਨਾਂ ਦਾ ਗਲਤ ਵੀ ਹੈ ਪਰ ਇਹਨੂੰ ਵਿਸ਼ਵਾਸ ਦਿਵਾਉਂਦਾ ਵੀ ਅਸੀਂ ਪਿੰਡ ਵਾਲਿਆਂ ਦੇ ਨੱਕੋ ਨੱਕਾਂ ਦੇ ਨਾਲ ਖੜੇ ਆ ਤੇ ਜੋ ਪਿੰਡ 14 ਜੋ ਕੁਛ ਵੀ ਹੈ ਮੈਂ ਵੀ ਇਹਨਾਂ ਦੀ ਆਵਾਜ਼ ਬਣ ਕੇ ਇਹਨਾਂ ਨਾਲ ਗਰੂਗਾ ਤੇ ਮੈਂ ਜੋ ਕੁਛ ਵੀ ਹੈ ਐਸਲ ਜਿਹੀ ਸਟੋਰੀ ਹੈਗੀ ਸਾਰੀ ਉਹ ਮੈਂ ਪਤਾ ਕਰਕੇ ਇਹਨਾਂ ਦੱਸੂਗਾ ਅਕੋਰਡਿੰਗ ਭਾਈਆ ਏ ਜੀ ਜੋ ਸਰਕਾਰ ਸਾਡੇ ਪਿੰਡ ਦੀ 250 ਏਕੜ ਜ਼ਮੀਨ ਗਲਾਡਾ ਰਾਈ ਅਪਵਾਇਰ ਕਰਨ ਜਾ ਰਹੀ ਆ ਉਹਦੇ ਵਿਰੋਧ ਦੇ ਵਿੱਚ ಗ್ರಾಮ ਸਭਾ ਸੱਦੀ ਗਈ ਸੀ ਤੇ ਸਾਰੇ ਨਗਰ ਨੇ ਇਹਨਾਂ ਦਾ ਇਸ ਦਾ ਵਿਰੋਧ ਕੀਤਾ ਤੇ ਉਸ ਦੇ ਵਿੱਚ ਸਾਡੇ ਪਿੰਡ ਦੇ ਚੇਅਰਮੈਨ ਵੀ ਮੌਜੂਦ ਸੀ ਮਾਪੇ ਕਿੰਨੇ ਕੀਤੇ ਅਪਵਾਰ ਹੋਣਾ 250 ਏਕੜ ਆ ਜੀ ਟੋਟਲ ਪਿੰਡ ਦੀ ਜ਼ਮੀਨ ਕਿੰਨੀ 900 ਏਕੜ ਜੀ ਔਰ ਸਿਲੇਆਦੋਂ ਉਹ ਕਰਦੀ ਆ ਕਿ ਮਤਾ ਭਾਈ ਮਤਾ ਹੀ ਵੀ ਅਸੀਂ ਜ਼ਮੀਨ ਨਹੀਂ ਦੇਣਾ ਚਾਹੁੰਦੇ ਕਿਉਂ ਇਹਦੇ ਵਿੱਚ ਜੋ ਛੋਟੇ ਕਿਸਾਨ ਨੇ ਸਾਰਿਆਂ ਦਾ ਖੇਤੀਬਾੜੀ ਦਾ ਧੰਦਾ ਵਾ ਸਭ ਦਾ ਜੇ ਜ਼ਮੀਨ ਇਦਾਂ ਹੀ ਜਾਣ ਲੱਗੀ ਤੇ ਬਾਈ ਫਿਰ ਅਸੀਂ ਖੇਤੀ ਕੀ ਤੇ ਤਾਦੇ ਤੇ ਕਰਾਂਗੇ ਕੰਕਰੀਟ ਸਾਰੇ ਪਾਸੇ ਕੰਕਰੀਟ ਹੀ ਕੰਕਰੀਟ 24000 ਏਕੜ ਕਿਤੇ ਥੋੜਾ ਨਹੀਂ ਹੁੰਦਾ ਬਾਈ ਜੀ 27000 ਏਕੜ ਜਿਹੜਾ ਜੰਮੂ ਪਟੜਾ ਹਾਈਵੇ ਆ ਉਹਦੇ ਅਧੀਨ ਕਹਿੰਦੇ ਆ ਚੁੱਕਿਆ ਵਾ ਤੇ 25000 24000 ਏਕੜ ਇਹ ਆ ਟੋਟਲ 50000 ਏਕੜ ਤਾਂ ਹੀ ਚਲੇ ਜਾਊਗਾ ਜੀ ਫਿਰ ਜਿਹਦੇ ਵਿੱਚ ਸਾਡਾ 250 ਆ ਕਿੰਨੇ ਕਿਸਾਨਾਂ ਦੀ ਆਲੇ ਹੁਣ ਇਹ ਨਕਸ਼ਾ ਇਹਦੇ ਹਜੇ ਪਤਾ ਲੱਗੂਗਾ ਜੀ 250 ਏਕੜ ਵੀ ਕਾਫੀ ਹੁੰਦਾ ਵਾ ਦੇਖੋ ਸਾਡਾ ਤਾਂ ਅੱਧਾ ਪਿੰਡੀ ਚਲੇ ਜਾਊਗਾ ਜੀ ਇਹਦੇ ਵਿੱਚ ਕੀ ਕੋਈ ਕਿਸਾਨ ਦਿੰਦੇ ਆ ਵਿੱਚੋਂ ਨਹੀਂ ਨਹੀਂ ਦਿੰਦੇ ਜੀ ਨਹੀਂ ਦੇਣਾ ਚਾਹੁੰਦੇ ਜੀ ਨਾਮ ਮੇਰੇ ਮਿਰਾ ਹੈਗਾ ਮਨਿੰਦਰ ਸਿੰਘ ਪਿੰਡ ਵਾਲੇ ਦਾ ਸਰਪੰਚ ਅੱਜ ਜਿਹੜਾ ਮਤਾ ਪਾ ਰਹੇ ਹਾਂ ਇਸ ਨੂੰ ਲੈ ਕੇ ਇਹ ਮਤਾ ਜੋ ਗਲਾਡਾਂ ਨੇ ਨਾ 250 ਕਿਲਾ ਅਕਵਾਇਰ ਕਰਨਾ ਸਾਡੇ ਪਿੰਡ ਦਾ ਜੀ ਉਹਦੇ ਸੰਬੰਧ ਚ ਗ੍ਰਾਮ ਸਭਾ ਰੱਖੀ ਸੀ ਸਾਰੇ ਪਿੰਡ ਦਾ ਇਕੱਠ ਰੱਖਿਆ ਉਹਦੇ ਵਿੱਚ ਇਹੀ ਮਤਾ ਪਾਸ ਹੋਇਆ ਵੀ ਅਸੀਂ ਜ਼ਮੀਨਾਂ ਨਹੀਂ ਦੇਣੀ ਸਰਕਾਰ ਨੂੰ ਕੁਝ ਵੀ ਹੋ ਜਾਵੇ ਅਸੀਂ ਜ਼ਮੀਨਾਂ ਨਹੀਂ ਛੱਡਣੀ ਕਿਹੜੇ ਕਿਹੜੇ ਅਫਸਰ ਇਹਦੇ ਵਿੱਚ ਆਏ ਸੀ ਇਹਦੇ ਵਿੱਚ ਤਾਂ ਇੱਕ ਸੈਕਟਰੀ ਸਾਹਿਬ ਆਏ ਸੀ ਜਿਨ੍ਹਾਂ ਨੇ ਮਤਾ ਪਾਇਆ ਵੀਡੀਓ ਦਫ਼ਤਰ ਤੋਂ ਆਏ ਸੀ ਔਰ ਸਾਰੇ ਪਿੰਡ ਵਾਸੀ ਨੇ ਕਿੰਨੇ ਕਿੰਨੇ ਪਿੰਡ ਦੇ ਬੰਦੇ ਆ ਜਿਹੜੇ ਬਹੁਤ ਵਾਰ ਪੱਤੇ ਲਈ ਜਿਹਨਾਂ ਦੀ ਜਮੀਨਾਂ ਆ ਰਹੀਆਂ ਨੇ ਵਿੱਚ ਇਹ ਸਾਰੇ ਪਿੰਡਾ ਹੁਣ ਇਹ ਨਹੀਂ ਪਤਾ ਉਹਨਾਂ ਨੇ ਨਕਸ਼ਾ ਨਹੀਂ ਪਾਇਆ ਕਿ ਕਿੱਧਰ ਆਉਣੀ ਆ ਉਹਨਾਂ ਨੇ 250 ਕੁਇਲਾ ਇੱਕ ਪਾਸੇ ਚੱਕ ਲਿਆ ਇੱਕ ਪਾਸੇ 250 ਚੱਕ ਲਿਆ ਹੁਣ ਨਕਸ਼ਾ ਨਹੀਂ ਆਇਆ ਕਿ ਕਿੱਧਰ ਹੋਣਾ ਐ ਲਾਲੂ ਵੀ ਸਾਰੇ ਪਿੰਡ ਦੇ ਹੀ ਆ ਜਾਣਾ ਤਕਰੀਬਨ ਕੋਈ ਲੈਟਰ ਵਗੈਰਾ ਆਇਆ ਜੀ ਆਫੀਸ਼ੀਅਲੀ ਤੁਹਾਨੂੰ ਹਾਂਜੀ ਹਾਂਜੀ ਆ ਲੈਟਰ ਆਇਆ ਜੀ ਵੀ ਗਲਾਟਾ ਵੱਲੋਂ ਅਖਬਾਰ 'ਚ ਵੀ ਆ ਗਿਆ ਸਾਰਾ ਕੁਝ ਆ ਗਿਆ ਜੀ ਵੀ ਪਰਵਾਨਗੀ ਮਿਲ ਗਈ ਇਹਨੂੰ ਲੈ ਕੇ ਵਿਰੋਧ ਕਰ ਰਹੇ ਹਾਂ ਹਾਂਜੀ ਹਾਂਜੀ ਵਿਰੋਧ ਕਰ ਰਹੇ ਹਾਂ ਸਾਰੇ ਪਿੰਡ ਦਾ ਮਤਲਬ ਨਾ ਸਾਰੇ ਪਿੰਡ ਦਾ ਹੀ ਵਿਰੋਧ ਆ ਜੀ ਸਾਰੇ ਪਿੰਡ ਨੇ ਸਹਿਮਤੀ ਨਾ ਕਿਹਾ ਵੀ ਅਸੀਂ ਵੀ ਅਸੀਂ ਜ਼ਮੀਨ ਨਹੀਂ ਦੇਣੀ ਕਿ ਕਿਸੇ ਕੀਮਤ ਤੇ ਨਹੀਂ ਦੇਣੀ ਚਾਹੇ ਜਿੰਨੇ ਮਰਜ਼ੀ ਪੈਸੇ ਦੇ ਦੇਣ ਵੀ ਅਸੀਂ ਖੇਤ ਸਾਡੀ ਖੇਤੀਬਾੜੀ ਦਾ ਇੱਕੋ ਇੱਕ ਸਾਧਨ ਆ ਜੀ ਜ਼ਮੀਨਾਂ ਉਹੀ ਸਾਡੇ ਸਾਰੇ ਪਿੰਡਾ ਜਿਹੜਾ ਵੀ ਇਨਕਮ ਦਾ ਇਹ ਸੋਰਸ ਆ ਉਹ ਖੇਤੀਬਾੜੀ ਹੋ ਔਰ ਸਰਕਾਰ ਦਾ ਕਹਿ ਰਹੀ ਆ ਵੀ ਆ ਜਿਹੜੇ ਜਮੀਨਾਂ ਦੇ ਰੇਟ ਨੇ ਉਹ ਬਹੁਤ ਵਧੀਆ ਦੇ ਰਹੀ ਆ ਨਹੀਂ ਨਹੀਂ ਅੱਜ ਦੇ ਅਖਬਾਰ ਚ ਤਾਂ ਇਹੀ ਆਇਆ ਵੀ ਤੁਹਾਨੂੰ ਜਮੀਨਾਂ ਦੇ ਬਦਲੇ ਪਲਾਟ ਮਿਲਣ ਨੇ ਕੋਈ ਹਜ਼ਾਰ ਗੱਜ ਤਾਂ ਕਹਿੰਦੇ ਨੇ ਵੀ ਪੈਸੇ ਨਹੀਂ ਮਿਲਦੇ ਸਰਕਾਰ ਕੱਲ ਵਿੱਤ ਮੰਤਰੀ ਸਾਹਿਬ ਦਾ ਵੀ ਵਿਆਰ ਆਇਆ ਸੀ ਕਹਿੰਦੇ ਵੀ ਕਿਸਾਨਾਂ ਨਾਲ ਕੋਈ ਧੱਕਾ ਨਹੀਂ ਹੋਪ ਜੇ ਮਰਜ਼ੀ ਹੈ ਕਿਸਾਨ ਦੀ ਉਹ ਦੇ ਸਕਦਾ ਉਹ ਕੀ ਜੇ ਮਰਜ਼ੀ ਆਸੀਂ ਦੇਣੀ ਹੋਣੀ ਜੀ ਫਿਰ ਠੀਕ ਹੈ ਨਾ ਕਿਤੇ ਇਦਾਂ ਤਾਂ ਨਹੀਂ ਆਊਗਾ ਵੀ ਕੋਸ਼ੇ ਕਿਸਾਨ ਦੇ ਦੇਣਗੇ ਜਾਂ ਬਾਕੀ ਦੇ ਨਹੀਂ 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 ਸਾਡੇ ਪਿੰਡੋਂ ਇੱਕ ਵੀ ਕਿਸਾਨ ਨਹੀਂ ਦੋ ਜੀ ਜੇ ਕੋਈ ਜਿੰਦਾ ਫੇਰ ਨਹੀਂ ਤਾਂ ਅਸੀਂ ਵਿਰੋਧ ਕਰਾਂਗੇ ਜੀ ਪੰਚਾਇਤ ਵਿਰੋਧ ਕਰੂ ਸਾਰੇ ਪਿੰਡ ਵਾਲੇ ਵਿਰੋਧ ਕਰਨਗੇ ਉਹਦਾ ਇਹ ਲੈਂਡ ਪੂਲਿੰਗ ਐਕਟ ਹੈ ਹਾਂ ਜੀ ਹਾਂ ਲੈਂਡ ਪੂਲਿੰਗ ਐਕਟ ਹੈ ਜੀ ਹਾਂ ਜੀ ਨਾਮ ਦਾਸਦੇ ਵਾਲੇ ਸਾਹਿਬ ਸਾਹਿਬ ਮੇਜਰ ਸਰ ਦੇ ਪੱਖ ਕੇ ਵਾਲਿਓ ਜੋ ਮਸਲਾ ਨਾਲ ਜਮੀਨ ਰਪਾਇੰਗਾ ਚੱਲ ਰਿਹਾ ਹੈ ਜੀ ਸਾਡੇ ਪਿੰਡ ਇਹ ਜਮੀਨ 250 ਏਕੜ 204 ਹੈ ਗ੍ਰਾਮ ਪੰਚਾਇਤ ਇਕੱਠੀ ਕਰਕੇ ਫੈਸਲਾ ਕੀਤਾ ਕਿ ਅਸੀਂ ਇਹ ਜਮੀਨ ਰਿਕੁਆਇਰ ਨਹੀਂ ਹੋ ਰਵਾਂਗੇ ਇਹਦਾ ਸੱਤ ਗੋਲ ਕਰਾਂਗੇ ਸਾਡੀ ਬੇਨਤੀ ਹੈ ਸਰਕਾਰ ਨੂੰ ਵੀ ਸਾਡੀ ਬੇਨਤੀ ਮੰਨੇਗਾ ਸਰਕਾਰ ਵੱਲੋਂ ਤਾਂ ਬਧੀਆ ਪੇਮੈਂਟ ਦੀ ਸਹਾਰੀਆਂ ਪੈਸੇ ਦਿੱਤੇ ਜਾ ਰਹੇ ਫਿਰ ਵਿਰੋਧ ਕਿਉਂ ਹੈ ਇਹ ਇਹ ਨੀਂਦ ਹੈ ਇਹ ਆਇਆ ਨਹੀਂ ਇਹ ਤੇ ਪਣਦਾ ਜਾਣਾ ਜਾ ਰਿਹਾ ਮਤਲਬ ਜੇ ਇਸ ਨਾਲ ਸਾਰਾ ਪਿੰਡੇ ਉੱਡਰ ਦੇ ਕੰਾਰੇ ਆ ਗਏ ਤੇ ਸਾਡੇ ਪਿੰਡ ਦੀ ਜ਼ਮੀਨ ਬਹੁਤ ਖፋ ਜਾਊਗਾ ਖፋ ਜਾਊਗਾ ਜਿਹੜੀ ਕਿ ਮਨ ਲਓ ਪੰਜਾਬ ਆਦਿਲਾਂ ਨੂੰ ਚਾਹੇ ਸੰਧਚਾਰ ਬਾਅਦ ਪੂਰਾ ਪਰਵਾਹ ਮਨ ਲਓ ਅਨਾਰ ਕਰਾ ਕੇ ਦੇ ਦਈਏ ਇਹ ਮਨ ਲਓ ਇਹ ਨਾਲ ਵਿਰੋਧ ਕਰਦੇ ਜੇ ਮਨ ਲਓ ਸਾਡਾ ਪਿੰਡ ਇਹ ਨੂੰ ਮਨਜ਼ੂਰ ਕਰੇਗਾ ਕਿ ਕਿਸ ਤਰ੍ਹਾਂ ਇਹ ਮਤੈਨੂ ਪਾਸ ਕਰਾਉਣ ਲਈ ਕਿੱਥੇ ਤੱਕ ਜਾਉਂਗੇ ਤੁਸੀਂ ਦੇਖੋ ਜੀ ਇਹ ਕਿਤੇ ਲੋਮੇ ਸਾਨੂੰ ਕਰਨਾ ਪਿਆ ਜੇ ਆਪਣਾ ਤਾਂ ਸਾਨੂੰ ਆਸ ਆ ਵੀ ਸ਼ਾਇਦ ਹੈ ਕਿ ਸਾਡੀ ਇੰਨੀ ਗੱਲਾਂ ਨਾਲ ਕੋਈ ਸੀ ਉਹ ਵੀ ਨਾ ਹੋਈ ਅਸੀਂ ਮਰ ਜਾਈਏ ਸਾਾਨੂੰ ਚੰਡੀਗੜ੍ਹ ਜਾਣਾ ਪਵੇ ਚਾਹੇ ਸਾਾਨੂੰ ਦਿੱਲੀ ਜਾਣਾ ਪਵੇ ਵਿਆਹ ਅੱਛਾ